ਮੇਰੇ ਵੱਲੋਂ ਮੇਰੇ ਚੈਨਲ ਨੂੰ ਪਿਆਰ ਕਰਨ ਵਾਲੇ, ਮੇਰੇ ਗੀਤਾਂ ਨੂੰ ਪਿਆਰ ਕਰਨ ਵਾਲੇ ਮੇਰੇ ਸਾਰੇ ਭੈਣਾਂ ਭਰਾਵਾਂ ਤੇ ਬੱਚਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਤੁਹਾਡੀ ਕਚਹਿਰੀ ਵਿੱਚ ਇੱਕ ਹੋਰ ਪਿਆਰਾ ਜਿਹਾ ਲੋਕ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਸੀਂ ਮੇਰੇ ਪਹਿਲੇ ਲੋਕ ਗੀਤਾਂ ਦੀ ਤਰ੍ਹਾਂ, ਘੋੜੀਆਂ ਸੁਹਾਗਾਂ ਦੀ ਤਰ੍ਹਾਂ ਇਸ ਗੀਤ ਨੂੰ ਵੀ ਬਹੁਤ ਢੇਰ ਸਾਰਾ ਪਿਆਰ ਬਖਸ਼ੋਗੇ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਜੀ ਗੀਤ। ਚਿੱਠੀ ਆਈ ਬਾਬੁਲ ਦੀ, ਨੀ ਮੈਂ ਸੋਨੇ ਦੇ ਫਰੇਮ 'ਚ ਜੜਾਵਾਂ। ਚਿੱਠੀ ਆਈ ਬਾਬੁਲ ਦੀ, ਨੀ ਮੈਂ ਸੋਨੇ ਦੇ ਫਰੇਮ 'ਚ ਜੜਾਵਾਂ। ਵੇਖੋ ਮੇਰੇ ਬਾਪ ਦੀ ਖੱਟੀ, ਵੇਖੋ ਮੇਰੇ ਬਾਪ ਦੀ ਖੱਟੀ, ਮੂਹਰੇ ਘੋੜੀਆਂ ਤੇ ਮਗਰ ਵਛੇਰੇ। ਚਿੱਠੀ ਆਈ ਬਾਬੁਲ ਦੀ। ਬਈ ਚਿੱਠੀ ਆਈ ਸਹੁਰਿਆਂ ਤੋਂ, ਬਈ ਚਿੱਠੀ ਆਈ ਸਹੁਰਿਆਂ ਤੋਂ, ਉੱਤੇ ਲਿਖਿਆ ਸਹੁਰੇ ਦਾ ਨਾਵਾਂ। ਚਿੱਠੀ ਆਈ ਸਹੁਰਿਆਂ ਤੋਂ। ਨੀ ਚਿੱਠੀਏ ਸਹੁਰੇ ਦੀਏ, ਨੀ ਚਿੱਠੀਏ ਸਹੁਰੇ ਦੀਏ, ਤੈਨੂੰ ਸੱਸ ਦੇ ਸੰਦੂਕ 'ਚ ਟਿਕਾਵਾਂ। ਵੇਖੋ ਮੇਰੇ ਸਹੁਰੇ ਦੀ ਖੱਟੀ, ਬਈ ਵੇਖੋ ਮੇਰੇ ਸਹੁਰੇ ਦੀ ਖੱਟੀ, ਮੂਹਰੇ ਗੱਡੀਆਂ ਤੇ ਮਗਰ ਗਡੀਰੇ। ਵੇਖੋ ਮੇਰੇ ਸਹੁਰੇ ਦੀ ਖੱਟੀ। ਬਈ ਚਿੱਠੀ ਆਈ ਬਰਮਾ ਤੋਂ, ਉੱਤੇ ਲਿਖਿਆ ਵੀਰੇ ਦਾ ਨਾਵਾਂ। ਚਿੱਠੀ ਆਈ ਬਰਮਾ ਤੋਂ, ਉੱਤੇ ਲਿਖਿਆ ਵੀਰ ਦਾ ਨਾਵਾਂ। ਚਿੱਠੀਏ ਨੀ ਵੀਰ ਦੀਏ, ਤੈਨੂੰ ਘੁੱਟ ਕੇ ਕਲੇਜੇ ਨਾਲ ਲਾਵਾਂ। ਚਿੱਠੀਏ ਨੀ ਵੀਰ ਦੀਏ, ਤੈਨੂੰ ਘੁੱਟ ਕੇ ਕਲੇਜੇ ਨਾਲ ਲਾਵਾਂ। ਚਿੱਠੀ ਆਈ ਮੇਰੇ ਵੀਰ ਦੀ, ਦੇਖੋ ਮੇਰੇ ਵੀਰ ਦੀ ਖੱਟੀ, ਬਈ ਵੇਖੋ ਮੇਰੇ ਵੀਰ ਦੀ ਖੱਟੀ, ਸੋਹਣੇ ਲੱਗਦੇ ਨੇ ਮਹਿਲ ਮੁਨਾਰੇ, ਬਈ ਵੇਖੋ ਮੇਰੇ ਵੀਰ ਦੀ ਖੱਟੀ, ਸੋਹਣੇ ਛੱਤ ਦਿੱਤੇ ਮਹਿਲ ਮੁਨਾਰੇ, ਬਈ ਵੇਖੋ ਮੇਰੇ ਵੀਰ ਦੀ ਖੱਟੀ। ਬਈ ਚਿੱਠੀ ਆਈ, ਚਿੱਠੀ ਆਈ ਸਹੁਰਿਆਂ ਤੋਂ, ਉੱਤੇ ਲਿਖਿਆ ਜੇਠ ਦਾ ਨਾਵਾਂ। ਚਿੱਠੀ ਆਈ ਸਹੁਰਿਆਂ ਤੋਂ।
ਨੀ ਚਿੱਠੀਏ ਜੇਠ ਦੀਏ, ਤੈਨੂੰ ਤਪਦੇ ਤੰਦੂਰ ਵਿੱਚ ਪਾਵਾਂ। ਨੀ ਚਿੱਠੀਏ ਜੇਠ ਦੀਏ, ਤੈਨੂੰ ਮੱਚਦੇ ਤੰਦੂਰ ਵਿੱਚ ਪਾਵਾਂ। ਵੇਖੋ ਮੇਰੇ ਜੇਠ ਦੀ ਖੱਟੀ, ਬਈ ਵੇਖੋ ਮੇਰੇ ਜੇਠ ਦੀ ਖੱਟੀ, ਮੂਹਰੇ ਬੱਕਰੀ ਤੇ ਮਗਰ ਪਠੋਰੇ, ਬਈ ਚਿੱਠੀ ਆਈ ਮੇਰੇ ਜੇਠ ਦੀ। ਚਿੱਠੀ ਆਈ ਕਾਲਜ ਤੋਂ, ਬਈ ਚਿੱਠੀ ਆਈ ਕਾਲਜ ਤੋਂ, ਉੱਤੇ ਲਿਖਿਆ ਦਿਓਰ ਦਾ ਨਾਵਾਂ। ਨੀ ਚਿੱਠੀਏ ਦਿਓਰ ਦੀਏ, ਨੀ ਚਿੱਠੀਏ ਦਿਓਰ ਦੀਏ, ਤੈਨੂੰ ਕੁੜੀਆਂ ਦੇ ਵਿੱਚ ਮੈਂ ਪੜ੍ਹਾਵਾਂ। ਬਈ ਚਿੱਠੀਏ ਦਿਓਰ ਦੀਏ, ਬਈ ਵੇਖੋ ਮੇਰੇ ਦਿਓਰ ਦੀ ਖੱਟੀ, ਬਈ ਵੇਖੋ ਮੇਰੇ ਦਿਓਰ ਦੀ ਖੱਟੀ, ਮੂਹਰੇ ਖੇਡਣਾ ਤੇ ਮਗਰ ਖਿਡੌਣੇ, ਬਈ ਵੇਖੋ ਮੇਰੇ ਦਿਓਰ ਦੀ ਖੱਟੀ। ਬਈ ਚਿੱਠੀ ਆਈ ਵੇਖੋ ਫੌਜ ਤੋਂ, ਬਈ ਚਿੱਠੀ ਆਈ ਦੂਰੋਂ ਲਾਮ ਚੋਂ, ਉੱਤੇ ਲਿਖਿਆ ਢੋਲ ਦਾ ਨਾਵਾਂ। ਚਿੱਠੀ ਆਈ ਦੂਰੋਂ ਲਾਮ ਚੋਂ, ਉੱਤੇ ਲਿਖਿਆ ਢੋਲ ਦਾ ਨਾਵਾਂ। ਚਿੱਠੀਏ ਢੋਲ ਦੀਏ, ਤੈਨੂੰ ਘੁੱਟ ਕੇ ਕਲੇਜੇ ਨਾਲ ਲਾਵਾਂ। ਨੀ ਚਿੱਠੀਏ ਮਾਹੀਏ ਦੀਏ, ਤੈਨੂੰ ਘੁੱਟ ਕੇ ਕਲੇਜੇ ਨਾਲ ਲਾਵਾਂ। ਬਈ ਵੇਖੋ ਮੇਰੇ ਮਾਹੀ ਦੀ ਖੱਟੀ, ਬਈ ਵੇਖੋ ਮੇਰੇ ਮਾਹੀ ਦੀ ਖੱਟੀ, ਹੱਥੀਂ ਚੂੜਾ ਤੇ ਚਮਕਣ ਹੀਰੇ, ਬਈ ਵੇਖੋ ਮੇਰੇ ਮਾਹੀ ਦੀ ਖੱਟੀ, ਬਾਹੀਂ ਚੂੜਾ ਤੇ ਚਮਕਣ ਹੀਰੇ।